ਪੂਰਾ ਮਾਹੌਲ ਗਰਮ ਹੋਇਆ ਪਿਆ ਇਸ ਵੇਲੇ ਇਲੈਕਸ਼ਨ ਦਾ, ਕਿਉਂਕਿ ਤਕਰੀਬਨ ਆਖਰੀ ਪੜਾਅ ਜਿਹੜਾ ਉਹ ਇਲੈਕਸ਼ਨ ਦਾ ਰਹਿੰਦਾ ਤੇ ਪੰਜਾਬ ਦੇ ਵਿੱਚ 1 ਜੂਨ ਨੂੰ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ। ਉਹਦੇ ਵਿੱਚ ਵੱਖ-ਵੱਖ ਉਮੀਦਵਾਰ ਨੇ, ਪਰ ਜਿਹੜੀ ਜੋਰ ਅਜ਼ਮਾਈ ਪਟਿਆਲੇ ਦੀ ਬੜੀ ਹੌਟ ਸੀਟ ਜਿਹਨੂੰ ਡਿਕਲੇਅਰ ਕੀਤਾ ਗਿਆ, ਕਿਉਂਕਿ ਕੱਲ੍ਹ ਹੀ ਹਜੇ ਇੱਥੇ ਫੇਰੀ ਜਿਹੜੀ ਪਾਈ ਆ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਤੇ ਵੱਖ-ਵੱਖ ਜਿਹੜੇ ਹੋਰ ਆਗੂ ਨੇ, ਕੌਮੀ ਆਗੂ ਵੀ ਇੱਥੇ ਆ ਰਹੇ ਨੇ, ਕਿਉਂਕਿ ਮੁਕਾਬਲਾ ਇਸ ਲਈ ਸਖਤ ਹੈ। ਮਹਾਰਾਣੀ ਪ੍ਰਨੀਤ ਕੌਰ ਹੈ ਬੀਜੇਪੀ ਵੱਲੋਂ ਤੇ ਨਾਲ ਐਨ.ਕੇ. ਸ਼ਰਮਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਡਾਕਟਰ ਬਲਬੀਰ ਸਿੰਘ ਆਪ ਵੱਲੋਂ ਤੇ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਵੱਲੋਂ, ਜਿਨ੍ਹਾਂ 'ਚ ਇੱਕ ਫਸਵਾਂ ਮੁਕਾਬਲਾ ਹੈ। ਤੇ ਜਦੋਂ ਗੱਲ ਪਟਿਆਲਾ ਸ਼ਹਿਰ ਦੀ ਆਉਂਦੀ ਹੈ ਤਾਂ ਇੱਥੇ ਜ਼ਰੂਰੀ ਗੱਲ ਹੋ ਜਾਂਦੀ ਹੈ ਨੌਜਵਾਨ ਆਗੂਆਂ ਦੀ ਗੱਲ ਕਰਨੀ, ਖਾਸ ਕਰ ਉਹ ਨੌਜਵਾਨ ਜਿਹੜੇ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆਕਾਸ਼ ਬਾਕਸਰ, ਜਿਨ੍ਹਾਂ ਵੱਲੋਂ ਪੂਰੀ ਦੀ ਪੂਰੀ ਇੱਕ ਸਰਕਾਰ ਦੇ ਖਿਲਾਫ ਜਿਹੜੀ ਕਰਪਸ਼ਨ ਦੇ ਖਿਲਾਫ ਮੁਹਿੰਮ ਵਿੱਢੀ ਗਈ ਸੀ ਤੇ ਅੱਜ ਵੀ ਇਸ ਨੌਜਵਾਨ ਵੱਲੋਂ ਵੱਖ-ਵੱਖ ਵਿਸ਼ਿਆਂ ਉੱਤੇ ਵੱਖ-ਵੱਖ ਪਹਿਲੂਆਂ ਨੂੰ ਲੈ ਕੇ ਜਿੱਥੇ ਪੁਰਾਣੀਆਂ ਸਰਕਾਰਾਂ ਦੀਆਂ ਜਿਹੜੀਆਂ ਨਿਕੰਮੇਪਣ ਨੇ, ਜਿਹੜੇ ਉਹਨਾਂ ਦੀਆਂ ਤਰੁੱਟੀਆਂ ਦੱਸੀਆਂ ਜਾ ਰਹੀਆਂ, ਉੱਥੇ ਆਪਣੀ ਸਰਕਾਰ ਦੇ ਲਈ ਗੁਣ ਵੀ ਸੁਣਾਏ ਜਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਾਰੇ ਸਰੋਤਿਆਂ ਦਾ ਧੰਨਵਾਦ ਜੀ ਪਹਿਲਾਂ।
ਬਾਕਸਰ ਜੀ, ਮੇਨ ਆਪਾਂ ਮੁੱਦੇ ਤੋਂ ਹੀ ਗੱਲ ਸ਼ੁਰੂ ਕਰਦੇ ਹਾਂ ਵੀ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ ਪਟਿਆਲੇ ਦੀ ਜਿਹੜੀ ਮੌਜੂਦਾ ਜਿਹੜੀ ਹੌਟ ਸੀਟ ਹੈ?
ਦੇਖੋ, ਜਿਹੜੀ ਆਪਾਂ ਗੱਲ ਕਰ ਲਈਏ, ਇਲੈਕਸ਼ਨ ਹੈ ਬਿਲਕੁਲ ਸਿਖਰਾਂ ਤੇ ਚੱਲ ਰਹੀ ਹੈ। ਆਖਰੀ ਦੌਰ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਇਹ ਪਹੁੰਚ ਚੁੱਕੀ ਹੈ। ਉਰੇ ਹੋਇਆ ਕੀ ਪਿਆ ਵੀ ਜਿਹੜਾ ਅੱਜ ਪਟਿਆਲੇ ਲੋਕ ਸਭਾ ਦਾ ਮਾਹੌਲ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਐਨ.ਕੇ. ਸ਼ਰਮਾ ਜੀ ਜਿਹੜੇ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਇੱਕ ਜਿਹੜੀ ਹਵਾ ਹੈ ਉਹ ਚੱਲ ਚੁੱਕੀ ਹੈ। ਤੁਸੀਂ ਅੱਜ ਜਾ ਕੇ ਜੇ ਦੇਖੋ ਪਿੰਡਾਂ ਦੇ ਵਿੱਚ, ਮੈਂ ਗੱਲ ਕਰਾਂਗਾ ਜੀਰਕਪੁਰ ਤੋਂ ਲੈ ਕੇ ਸ਼ਤਰਾਣੇ ਤੱਕ ਦੇ ਜਿਹੜੇ ਪਿੰਡ ਨੇ ਸਾਰੇ, ਉਹ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹਵਾ ਜਿਹੜੀ ਉਹ ਚੱਲ ਪਈ ਹੈ। ਜਿਹੜੀ ਵੋਟ ਪਿਛਲੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਗੁੰਮਰਾਹ ਕਰਕੇ, ਝੂਠ ਬੋਲ ਕੇ, ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਕੇ ਵੋਟ ਆਪਣੇ ਕੰਨੀ ਲੈ ਕੇ ਗਏ ਸੀ, ਅੱਜ ਉਹ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆ ਰਹੀ ਹੈ। ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹ ਇੱਕ ਸਾਫ਼ ਸੁਥਰੀ ਛਵੀ ਵਾਲੇ ਨੇ, ਬੜੇ ਨਰਮ ਸੁਭਾਅ ਦੇ ਨੇ, ਦੋ ਵਾਰੀ ਡੇਰਾਬੱਸੀ ਤੋਂ ਐਮਐਲਏ ਰਹੇ ਨੇ। ਉਹਨਾਂ ਨੂੰ ਦੇਖਦੇ ਹੋਏ ਜਿਹੜਾ ਇੱਕ ਕੈਂਡੀਡੇਟ ਹੈ, ਚਾਰਾਂ ਕੈਂਡੀਡੇਟਾਂ ਦੇ ਵਿੱਚੋਂ ਜੇ ਨੰਬਰ 1 ਤੇ ਕੋਈ ਕੈਂਡੀਡੇਟ ਹੈ, ਕੰਮ ਕਰਨ ਵਾਲਾ ਹੈ, ਲੋਕਾਂ ਦੇ ਵਿੱਚ ਮਿਲਣਸਾਰ ਵਾਲਾ ਹੈ, ਜ਼ਮੀਨ ਦੇ ਨਾਲ ਜੁੜਿਆ ਪਿਆ ਹੈ, ਤਾਂ ਉਹ ਕੈਂਡੀਡੇਟ ਐਨ.ਕੇ. ਸ਼ਰਮਾ ਜੀ ਹੈ। ਉਹਨਾਂ ਨੂੰ ਦੇਖਦੇ ਹੋਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੇਖਦੇ ਹੋਏ ਸਾਰੀ ਪਿੰਡਾਂ ਦੇ ਵਿੱਚ ਜ਼ਿਆਦਾਤਰ ਜੇ ਗੱਲ ਕਰ ਲਈਏ, ਵੋਟ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਵਾਪਸ ਆ ਰਹੀ ਹੈ। ਬਹੁਤ ਹੀ ਵਧੀਆ ਜਿਹੜੀ ਪਟਿਆਲੇ ਦੀ ਸੀਟ ਹੈ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਨੇੜੇ ਤੇੜੇ ਕੋਈ ਕੈਂਡੀਡੇਟ ਨਹੀਂ ਦਿਖਦਾ। ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ ਬੜੀ ਵਧੀਆ ਚੜ੍ਹਤ ਹੈ ਜੀ।
ਆਪਾਂ ਜੇ ਵਾਰੀ-ਵਾਰੀ ਗੱਲ ਕਰੀਏ, ਆਪਾਂ ਜਿਹੜੇ ਵਿਰੋਧੀ ਪਾਰਟੀਆਂ ਆਪਣੀਆਂ ਖੜੀਆਂ ਨੇ ਉਹਦੇ 'ਚ, ਤਾਂ ਸਭ ਤੋਂ ਪਹਿਲਾਂ ਆਪਾਂ ਬੀਜੇਪੀ ਦੀ ਗੱਲ ਕਰਦੇ ਹਾਂ ਤਾਂ ਬੀਜੇਪੀ ਦਾ ਕੋਈ ਸਥਾਨਕ ਨੇਤਾ ਜਿਹੜਾ ਇਹਨਾਂ ਨੂੰ ਨਹੀਂ ਮਿਲਿਆ ਤੇ ਮਹਾਰਾਣੀ ਪ੍ਰਨੀਤ ਕੌਰ ਜਿਹੜੀ ਬੜਾ ਲੰਮਾ ਸਮਾਂ ਸਾਰਾ ਪਰਿਵਾਰ ਕਾਂਗਰਸ ਨਾਲ ਜੁੜਿਆ ਸੀ, ਪਰ ਕਹਿੰਦੇ ਵੀ ਉਹਨਾਂ ਦਾ ਬੜਾ ਸ਼ਹਿਰ 'ਚ ਪ੍ਰਭਾਵ ਹੈ। ਕੀ ਇਹਦਾ ਅਕਾਲੀ ਦਲ ਇਸ ਨੂੰ ਕਾਟ ਲਾ ਸਕੇਗੀ?
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਬੀਜੇਪੀ ਕੋਲ ਕੋਈ ਕੈਂਡੀਡੇਟ ਨਹੀਂ ਸੀ, ਉਹਨਾਂ ਨੂੰ ਦੂਜਾ ਕਾਂਗਰਸ ਦੇ ਵਿੱਚੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਜੁਆਇਨ ਕਰਾ ਕੇ ਉਹਨੂੰ ਟਿਕਟ ਦਿੱਤੀ ਹੈ। ਅੱਜ ਜਿਹੜੀ ਗੱਲ ਸੋਚਣ ਵਾਲੀ ਹੈ ਤੇ ਦੇਖਣ ਵਾਲੀ ਹੈ, ਮੈਂ ਗੱਲ ਕਰਨੀ ਚਾਹਾਂਗਾ, ਮਹਾਰਾਣੀ ਪ੍ਰਨੀਤ ਕੌਰ ਜੀ ਉਰੇ ਚਾਰ ਵਾਰੀ ਐਮਪੀ ਰਹਿ ਚੁੱਕੇ ਨੇ।
ਪੂਰਾ ਪਰਿਵਾਰ ਹੀ ਮਤਲਬ
ਪੂਰਾ ਪਰਿਵਾਰ ਰਿਹਾ, ਮੈਂ ਉਹੀ ਗੱਲ ਕਰਨ ਲੱਗਿਆ, ਪੂਰਾ ਪਰਿਵਾਰ ਇਹ ਐਮਪੀ ਰਹਿ ਚੁੱਕੇ ਨੇ। ਇਹਨਾਂ ਦੇ ਜਿਹੜੇ ਘਰ ਵਾਲੇ ਕੈਪਟਨ ਅਮਰਿੰਦਰ ਸਿੰਘ ਸੀਐਮ ਰਹਿ ਚੁੱਕੇ ਨੇ ਦੋ ਵਾਰੀ ਪੰਜਾਬ ਦੇ ਵਿੱਚ, ਤੇ ਕਾਂਗਰਸ ਦੇ ਪ੍ਰਧਾਨ ਰਹੇ ਨੇ, ਬੜੇ ਉੱਚ ਅਹੁਦੇ ਤੇ ਰਹੇ ਨੇ। ਤੇ ਜਿਹੜੀ ਅੱਜ ਉਹ ਚੋਣ ਲੜ ਰਹੇ ਨੇ, ਉਹ ਰਾਮ ਮੰਦਿਰ ਦੇ ਨਾਮ ਤੇ ਲੋਕਾਂ ਤੋਂ ਵੋਟਾਂ ਮੰਗ ਰਹੇ ਨੇ। ਤੁਸੀਂ ਇਹਨਾਂ ਦਾ ਇਸ ਚੀਜ਼ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ, ਜੇ ਇਹਨਾਂ ਨੇ ਪਿਛਲੇ ਆਪਣੇ ਸਮੇਂ ਦੇ ਵਿੱਚ ਕੰਮਕਾਰ ਕੀਤੇ ਹੁੰਦੇ, ਡਿਵੈਲਪਮੈਂਟ ਕੀਤੀ ਹੁੰਦੀ, ਰੁਜ਼ਗਾਰ ਤੇ ਕੰਮ ਕੀਤਾ ਹੁੰਦਾ, ਡਿਵੈਲਪਮੈਂਟ ਤੇ ਕੰਮ ਕੀਤਾ ਹੁੰਦਾ, ਰੋਡ ਇਨਫਰਾਸਟ੍ਰਕਚਰ ਤੇ ਕੰਮ ਕੀਤਾ ਹੁੰਦਾ, ਤਾਂ ਅੱਜ ਇਹ ਉਸ ਚੀਜ਼ ਤੇ ਆਪਣੇ ਵਿਕਾਸ ਦੇ ਨਾਮ ਤੇ ਵੋਟਾਂ ਮੰਗਦੇ।
ਹੁਣ ਵੀ ਉਹੀ ਪੁਰਾਣੀ ਟੀਮ ਆ ਜਿਹੜੀ ਆ ਉਹਨਾਂ ਨਾਲ ਕੰਮ ਕਰ ਰਹੀ ਹੈ, ਕੀ ਭਾਜਪਾ ਦਾ ਹੋਂਦ ਨਹੀਂ ਸੀ ਇੱਥੇ?
ਮੈਂ ਉਹੀ ਗੱਲ ਬਾਰ-ਬਾਰ ਫੇਰ ਉੱਥੇ ਹੀ ਆ ਰਹੀ ਹੈ ਗੱਲ ਵੀ ਅੱਜ ਮਹਾਰਾਣੀ ਸਾਹਿਬਾ ਸਾਡੇ ਬੜੇ ਸਤਿਕਾਰਯੋਗ ਹੈ, ਪਰ ਉਹ ਵੋਟ ਮੰਗ ਰਹੇ ਨੇ ਰਾਮ ਮੰਦਿਰ ਦੇ ਨਾਮ ਤੇ। ਅੱਜ ਜਿਹੜੀ ਪੁਰਾਣੀ ਟੀਮ ਹੈ, ਪੁਰਾਣੀ ਟੀਮ ਉਹਨਾਂ ਦੇ ਨਾਲ ਮੈਂ ਗੱਲ ਕਰਾਂਗਾ ਔਰ ਵਿਸ਼ੇਸ਼ ਤੌਰ ਤੇ ਉਹਨਾਂ ਦਾ ਜਿਹੜਾ ਸਾਬਕਾ ਮੇਅਰ ਹੈ, ਅੱਜ ਜ਼ਿਲ੍ਹਾ ਪ੍ਰਧਾਨ ਹੈ ਸੰਜੀਵ ਸ਼ਰਮਾ ਬਿੱਟੂ ਜੀ। ਇੱਕ ਪਾਸੇ ਤੇ ਰਾਮ ਮੰਦਿਰ ਦੇ ਨਾਮ ਤੇ ਵੋਟ ਮੰਗਦੇ ਫਿਰਦੇ ਨੇ, ਦੂਜੇ ਪਾਸੇ ਜਦੋਂ ਸਰਕਾਰ ਦੇ ਵਿੱਚ ਸੀ, ਇਹ ਹੰਕਾਰਿਆ ਹੋਇਆ ਮੇਅਰ ਧਾਰਮਿਕ ਡੇਰੇ ਤੇ ਧਾਰਮਿਕ ਜ਼ਮੀਨਾਂ ਤੇ ਕਬਜ਼ਾ ਕਰਨ ਲਈ ਇੱਕ ਨੰਬਰ ਤੇ ਚੱਲਿਆ। ਮੈਨੂੰ ਅੱਜ ਵੀ ਸੀਨ ਯਾਦ ਹੈ, ਮੋਦੀ ਕਾਲਜ ਦੇ ਕੋਲ ਜਿਹੜਾ ਧਾਰਮਿਕ ਡੇਰੇ ਦੀ ਜ਼ਮੀਨ ਦੱਬਣ ਲਈ ਸੰਜੀਵ ਸ਼ਰਮਾ ਬਿੱਟੂ ਦੇ ਖਿਲਾਫ ਔਰਤ ਨੂੰ ਭੁੱਖ ਹੜਤਾਲ ਤੇ ਬਹਿਣਾ ਪੈ ਗਿਆ ਸੀ। ਆਪਾਂ ਗੱਲ ਕਰ ਲਈਏ ਏਸੀ ਮਾਰਕੀਟ ਦੇ ਪਿੱਛੇ ਜੀ ਰੌਲਾ ਪਿਆ ਹੈ, ਉਹ ਡੇਰੇ ਦੀ ਜ਼ਮੀਨ ਦੱਬਣ ਦੇ ਲਈ। ਆਪਾਂ ਗੱਲ ਕਰ ਲਈਏ ਨਾਭਾ ਗੇਟ ਜਿਹੜਾ ਮੰਦਿਰ ਹੈ ਇੱਕ, ਉਹ ਮੰਦਿਰ ਨੂੰ ਤੋੜਨ ਦੇ ਲਈ। ਕਈ ਹੋਰ ਐਸੇ ਕੰਮ ਹੈ। ਇੱਕ ਧਾਰਮਿਕ 5 ਸਾਲ ਲਗਾਤਾਰ ਮਹਾਵੀਰ ਮੰਦਿਰ ਚੌਂਕ 'ਚ ਧਾਰਮਿਕ ਪ੍ਰੋਗਰਾਮ ਇਹਨਾਂ ਦਾ ਸੰਜੀਵ ਬਿੱਟੂ ਮੇਅਰ ਰੋਕਦਾ ਰਿਹਾ। ਇਹ ਹਿੰਦੂ ਵਿਰੋਧੀ ਮੇਅਰ ਰਿਹਾ। ਇੱਕ ਪਾਸੇ ਤਾਂ ਇਹ ਰਾਮ ਮੰਦਿਰ ਦੇ ਨਾਮ ਤੇ, ਮੰਦਿਰ ਦੇ ਨਾਮ ਤੇ ਵੋਟ ਮੰਗ ਰਹੇ ਨੇ, ਦੂਜੇ ਪਾਸੇ ਜਿਹੜਾ ਉਹਨਾਂ ਦਾ ਆਪਣਾ ਖਾਸਮ ਖਾਸ ਹਿੰਦੂ ਵਿਰੋਧੀ ਮੇਅਰ ਹੈ, ਉਹਨੂੰ ਨਾਲ ਚੱਕੀ ਫਿਰਦੇ ਨੇ। ਲੋਕ ਜਿਹੜੇ ਇਸੇ ਗੱਲ ਤੋਂ ਸ਼ਹਿਰ ਦੇ ਜਿਹੜੇ ਲੋਕ ਹੈ, ਉਹ ਮਹਾਰਾਣੀ ਸਾਹਿਬਾ ਦੇ ਨਾਲ ਅਜੇ ਤੁਰੇ ਨਹੀਂ ਹੈ ਵੀ ਜਿਹੜੇ ਕਰਪਟ ਬੰਦੇ ਸੀ ਪਹਿਲਾਂ, ਜਿਨ੍ਹਾਂ ਨੇ ਸ਼ਹਿਰ ਦਾ ਸਤਿਆਨਾਸ਼ ਕੀਤਾ, ਸ਼ਹਿਰ ਨੂੰ ਜਿਹੜਾ ਬੁਰਾ ਹਾਲ ਕੀਤਾ, ਧਾਰਮਿਕ ਜ਼ਮੀਨਾਂ ਦੱਬੀਆਂ, ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ, ਉਹ ਅੱਜ ਨਾਲ ਫਿਰਦੇ ਨੇ, ਰਾਮ ਮੰਦਿਰ ਦੇ ਨਾਮ ਤੇ ਵੋਟ ਮੰਗਦੇ। ਤਾਂ ਇਸ ਕਰਕੇ ਅਜੇ ਤੱਕ ਮਹਾਰਾਣੀ ਸਾਹਿਬਾ ਦੇ ਹੱਥ ਖਾਲੀ ਨੇ, ਕੋਈ ਸ਼ਹਿਰ ਵਾਸੀ ਉਹਨਾਂ ਦੇ ਨਾਲ ਨਹੀਂ ਤੁਰਿਆ। ਇਹ ਸਭ ਤੋਂ ਵੱਡਾ ਪਲੱਸ ਪੁਆਇੰਟ ਕਾਰਨ ਹੈ। ਅੱਜ ਚਾਹੇ ਕਾਂਗਰਸ ਪਾਰਟੀ ਸਾਰੀ, ਜਿਨ੍ਹਾਂ ਨੇ ਲੋਕਾਂ ਨੂੰ ਪਿਛਲੇ 5 ਸਾਲ ਕੁੱਟਿਆ, ਲੁੱਟਿਆ, ਇਹਨਾਂ ਦੇ ਕੌਂਸਲਰ ਨੇ ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ, ਜੂਆ, ਸੱਟਾ, ਦਾਰੂ, ਖੁੱਲ੍ਹਾ ਕੰਮ ਚਲਾਇਆ, ਅੱਜ ਉਹ ਬੀਜੇਪੀ ਦੇ ਵਿੱਚ ਆ ਕੇ ਪਾਕ ਸਾਫ ਆਪਣੇ ਆਪ ਨੂੰ ਸਮਝ ਰਹੇ ਨੇ। ਮੈਂ ਉਰੇ ਗੱਲ ਕਰਦਾ, ਸਾਡੇ ਕੈਂਡੀਡੇਟ ਸਾਹਿਬ ਗੱਲ ਕਰਦੇ ਹੁੰਦੇ ਆ ਵੀ ਸਾਰੀ ਉਮਰ ਇਹ ਕਾਂਗਰਸ 'ਚ ਰਹੇ, ਮਹਾਰਾਣੀ ਸਾਹਿਬ ਹੋ ਗਈ ਹੈ, ਇਹਨਾਂ ਦੇ ਜਿਹੜੇ ਕੌਂਸਲਰ ਸੀ, ਇਹਨਾਂ ਦਾ ਪਰਿਵਾਰ ਸਾਰਾ ਉਹ ਰਿਹਾ, ਤਾਂ ਕਿ ਅੱਜ ਜੇ ਉਹਨਾਂ ਦੇ ਇੱਕ ਬੀਜੇਪੀ ਦਾ ਸਰੋਪਾ ਪੈ ਗਿਆ।
ਕੀ ਉਹਨਾਂ ਦੀ ਚਿੱਪ ਚੇਂਜ ਹੋ ਗਈ?
ਹਾਂ,
ਕੀ ਉਹਨਾਂ ਦੀ ਸੋਚ ਚੇਂਜ ਹੋ ਗਈ? ਸੋਚ ਤਾਂ ਅੱਜ ਵੀ ਉਹਨਾਂ ਦੀ ਲੁੱਟਣ ਕੁੱਟਣ ਵਾਲੀ ਹੋਈ ਨਾ ਜੀ।
ਬਿਲਕੁਲ।
ਤੁਸੀਂ ਇਹ ਦੇਖੋ, ਕਿਤੇ ਗਲਤੀ ਨਾਲ ਜੇ ਲੋਕਾਂ ਨੇ ਇਹਨਾਂ ਨੂੰ ਜਿਤਾਤਾ ਤਾਂ ਜੋ ਪਿਛਲੇ 5 ਸਾਲ ਲੋਕਾਂ ਨੇ, ਸ਼ਹਿਰ ਦੇ ਲੋਕਾਂ ਨੇ ਨਰਕ ਭੋਗਿਆ, ਉਸ ਤੋਂ ਵੱਧ ਨਰਕ ਹੁਣ ਭੋਗਣਾ ਪੈਣਾ ਹੈ। ਮੈਂ ਪਟਿਆਲੇ ਸ਼ਹਿਰ ਦੇ ਵਾਸੀਆਂ ਨੂੰ ਬੇਨਤੀ ਵੀ ਕਰਾਂਗਾ ਵੀ ਇਹਨਾਂ ਤੋਂ ਬਚ ਜਾਓ। ਪਿਛਲੇ 5 ਸਾਲ ਜਿਹੜੀ ਕਾਂਗਰਸ ਦੀ ਸਰਕਾਰ ਸੀ, ਤੁਸੀਂ ਦੇਖ ਲਿਆ ਇਹਨਾਂ ਨੇ ਕਿਵੇਂ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਹੈ, ਕਿਵੇਂ ਇਹਨਾਂ ਨੇ ਲੁੱਟ ਖਸੁੱਟ ਕਰੀ ਸ਼ਹਿਰ ਦੇ ਵਿੱਚ, ਕਿਵੇਂ ਆਮ ਲੋਕਾਂ ਦੇ ਵਪਾਰ ਨੂੰ ਕਿਵੇਂ ਧੱਕਾ ਕਰਿਆ ਇਹਨਾਂ ਨੇ। ਜੇ ਅੱਜ ਇਹ ਜਿੱਤ ਜਾਂਦੇ ਆ ਤਾਂ ਫੇਰ ਉਹੀ ਕੰਮ ਸ਼ੁਰੂ ਹੋ ਜਾਣਾ ਦੁਬਾਰਾ, ਤੁਸੀਂ ਦੇਖ ਲਿਆ।
ਦੂਸਰੀ ਗੱਲ ਕਰਦੇ ਹਾਂ ਜੀ ਆਪਾਂ, ਆਪ ਪਾਰਟੀ ਦੇ ਨੁਮਾਇੰਦੇ ਨੇ ਜਿਹੜੇ, ਜਦੋਂ ਆਪ ਦੇ ਪਾਰਟੀ ਦੇ ਨੁਮਾਇੰਦੇ ਦੀ ਗੱਲ ਕਰਦੇ ਹਾਂ ਤਾਂ ਡਾਕਟਰ ਸਾਹਿਬ ਇੱਥੇ ਮਿਨਿਸਟਰ, ਬਤੌਰ ਮਿਨਿਸਟਰ, ਕੈਬਨਿਟ ਮਿਨਿਸਟਰ ਜਿਹੜੇ ਇੱਥੇ ਵਿਚਰ ਰਹੇ ਸੀ, ਤੇ ਉਸ ਪਾਰਟੀ ਦੇ ਵਿੱਚ ਵੀ ਸਾਰੇ ਪੰਜਾਬ 'ਚ ਇਸ ਤਰੀਕੇ ਵਾਪਰਿਆ ਵੀ ਕਹਿੰਦੇ ਬਹੁਤ ਸਾਰੀਆਂ ਸੀਟਾਂ ਦੇ ਇਹਨਾਂ ਨੇ ਮਿਨਿਸਟਰ ਲੜਾ ਰਹੇ ਨੇ। ਕੀ ਗੱਲ ਪਾਰਟੀ ਦਾ 13-0 ਦੀ ਗੱਲ ਕਰਦੀ ਆ ਤੇ ਕੈਂਡੀਡੇਟ ਨਹੀਂ ਮਿਲੇ ਜਦੋਂ ਨਵੇਂ, ਜਾਂ ਕੀ ਕਾਰਨ ਹੋਏ?
ਮੈਂ ਇਹਦਾ ਜ਼ਿਕਰ ਪਹਿਲਾਂ ਵੀ ਕੀਤਾ ਜੀ। ਦੇਖੋ, ਜਿਹੜੀ ਆਮ ਆਦਮੀ ਪਾਰਟੀ ਸੀ 2022 ਦੇ ਵਿੱਚ ਸਰਕਾਰ ਦੇ ਵਿੱਚ ਆਏ ਸੀ, ਉਦੋਂ ਇਹਨਾਂ ਕੋਲ ਕੀ ਸੀ? ਉਦੋਂ ਇਹ ਕਾਂਗਰਸ ਨੂੰ ਵੀ ਗਾਲਾਂ ਕੱਢਦੇ ਸੀ, ਅਕਾਲੀ ਦਲ ਨੂੰ ਵੀ ਗਾਲਾਂ ਕੱਢਦੇ ਸੀ ਤੇ ਬੀਜੇਪੀ ਨੂੰ ਗਾਲਾਂ ਕੱਢਦੇ ਸੀ। ਲੋਕਾਂ ਨੂੰ ਗੁੰਮਰਾਹ ਕਰਕੇ, ਜਿਹਨੂੰ ਪੂਰਾ ਪ੍ਰੋਪਰ ਝੂਠ ਬੋਲ ਕੇ ਸਰਕਾਰ ਦੇ ਵਿੱਚ ਆਏ ਸੀ। ਉਦੋਂ ਇਹਨਾਂ ਵੱਲੋਂ ਬਹੁਤ ਗੱਲਾਂ ਕਹੀਆਂ ਗਈਆਂ ਵੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਦਵਾਂਗੇ, ਨਸ਼ਾ ਬੰਦ ਕਰ ਦਾਂਗੇ। ਬਹੁਤ ਇਹੋ ਜਿਹੀਆਂ ਗੱਲਾਂ ਸੀ ਜਿਹੜੀਆਂ ਪਿਛਲੀਆਂ ਸਰਕਾਰ ਨੂੰ ਭੰਡੀ ਗਏ। ਉਦੋਂ ਇਹਨਾਂ ਨੇ ਕਿਹਾ ਆਮ ਘਰਾਂ ਦੇ ਕਾਕਿਆਂ ਨੂੰ ਟਿਕਟਾਂ ਦੇਵਾਂਗੇ, ਸਾਰੀਆਂ ਗੱਲਾਂ ਇਹਨਾਂ ਨੇ ਕਹੀਆਂ। ਅੱਜ 2.25 ਸਾਲ ਹੋਣ ਤੋਂ ਬਾਅਦ ਜਦੋਂ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਦੁਬਾਰਾ ਜਾ ਰਹੇ ਨੇ ਤਾਂ ਤੁਸੀਂ ਦੇਖੋ, ਸੋਸ਼ਲ ਮੀਡੀਆ ਦਾ ਸਮਾਂ ਹੈ। ਸੋਸ਼ਲ ਮੀਡੀਆ ਤੁਸੀਂ ਦੇਖੋ, ਹਰ 10 ਵੀਡੀਓ ਤੋਂ ਬਾਅਦ ਜਿਹੜੀਆਂ 3-4 ਵੀਡੀਓ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਦਾ ਤੇ ਐਮਪੀ ਦਾ ਵਿਰੋਧ ਹੋ ਰਿਹਾ ਹੈ। ਲੋਕ ਅੱਜ ਇਹਨਾਂ ਨੂੰ ਸਵਾਲ ਕਰ ਰਹੇ ਨੇ ਵੀ ਤੁਸੀਂ ਆਪਣੇ 2.5 ਸਾਲ ਦੀ ਕਾਰਗੁਜ਼ਾਰੀ ਦੱਸੋ ਵੀ ਤੁਹਾਨੇ ਕੀ ਕੀਤਾ। ਤੁਸੀਂ ਪਿਛਲੀਆਂ ਸਰਕਾਰਾਂ ਨੂੰ ਤਾਂ ਭੰਡਦੇ ਰਹੇ, ਆਪਣਾ ਤੁਸੀਂ ਦੱਸੋ ਵੀ ਅੱਜ ਤੁਹਾਡੇ ਕੋਲ ਸਿਕਿਉਰਿਟੀ ਨਹੀਂ ਹੈ, ਅੱਜ ਤੁਸੀਂ ਨਸ਼ਾ ਬੰਦ ਹੋ ਗਿਆ ਪੰਜਾਬ ਦੇ ਵਿੱਚ, ਹੋਰਡਿੰਗ ਤੁਸੀਂ ਇਹ ਕਰਦੇ ਸੀ ਵੀ ਸਭ ਤੋਂ ਵੱਧ ਖਰਚਾ, ਔਰ ਤੁਸੀਂ ਦੇਖ ਲਓ ਕਿੱਥੇ ਜਿੱਤੇ ਕਿਤੇ ਭਗਵੰਤ ਮਾਨ ਸਾਹਿਬ ਦਾ ਪ੍ਰੋਗਰਾਮ ਹੁੰਦਾ ਹੈ, ਤਾਂ ਸਾਰਾ ਸ਼ਹਿਰ ਹੋਰਡਿੰਗਾਂ ਦੇ ਨਾਲ ਭਰਿਆ ਜਾਂਦਾ ਹੈ।
ਹੋਰਡਿੰਗਾਂ ਸੜਕਾਂ ਤੇ ਲੱਗੀਆਂ।
ਇਹ ਸਰਕਾਰ ਤੇ ਖਜ਼ਾਨੇ ਤੇ ਬੋਝ ਨਹੀਂ ਹੈ ਜੀ? ਮਤਲਬ ਕਿ ਜਿਹੜੀ ਸਰਕਾਰ ਇਹ 2.5 ਸਾਲ ਪਹਿਲਾਂ ਲੋਕਾਂ ਨੂੰ ਝੂਠ ਬੋਲ ਕੇ ਬਣਾਈ ਸੀ, ਅੱਜ ਲੋਕ ਜਦ ਇਹ ਲੋਕਾਂ ਦੇ ਵਿੱਚ ਜਾਂਦੇ ਨੇ ਤਾਂ ਸਵਾਲ ਕਰਦੇ ਨੇ। ਤੇ ਮੈਂ ਜਿਹੜਾ ਕੈਂਡੀਡੇਟਾਂ ਦਾ ਸਵਾਲ ਕਰਦਾ ਤੇ ਇਹਨਾਂ ਨੇ 5 ਆਪਣੇ ਕੈਬਨਿਟ ਮੰਤਰੀ ਦੇਤੇ, 3 ਐਮਐਲਏ ਦੇਤੇ, ਬਾਕੀ ਜਿਹੜੇ ਦਲ ਬਦਲੂ ਲਿਆ ਕੇ ਦੂਜੀ ਪਾਰਟੀ ਚੋਂ ਉਹਨਾਂ ਨੂੰ ਟਿਕਟਾਂ ਦੇਤੀਆਂ। ਜਦੋਂ ਇਹ ਉਦੋਂ ਤਾਂ ਕਹਿੰਦੇ ਸੀ ਆਮ ਘਰਾਂ ਦੇ ਮੁੰਡਿਆਂ ਨੂੰ ਦਵਾਂਗੇ ਟਿਕਟਾਂ, ਅੱਜ ਤੁਹਾਨੂੰ 13 ਕੈਂਡੀਡੇਟਾਂ ਦੇ ਵਿੱਚੋਂ ਕੋਈ ਦਿਖਦਾ ਜਿਹੜਾ ਸਾਈਕਲ ਪੈਂਚਰ ਲਾਉਂਦਾ ਹੋਵੇ, ਕੋਈ ਰੇਹੜੀ ਲਾਉਂਦਾ ਹੋਵੇ, ਕੋਈ ਆਮ ਛੋਟਾ ਵਪਾਰ ਦੁਕਾਨਦਾਰ ਹੋਵੇ, ਕੋਈ ਕਰਦਾ ਹੋਵੇ? ਜ਼ਿਆਦਾ ਤਾਂ ਇਹ ਗੱਲਾਂ ਕਰਦੇ ਨੇ 50% ਔਰਤਾਂ ਨੂੰ ਰਾਖਵਾਂਕਰਨ ਕਰਨ ਦੀਆਂ। 13 ਸੀਟਾਂ ਦੇ ਵਿੱਚੋਂ ਇੱਕ ਸੀਟ ਵੀ ਕਿਸੇ ਔਰਤ ਨੂੰ ਨਹੀਂ ਦਿੱਤੀ।
ਦੂਸਰੀ ਆਪਾਂ ਗੱਲ ਕਰਦੇ ਜੀ ਕਾਂਗਰਸ ਦੀ, ਤੇ ਉਹਨਾਂ ਵੱਲੋਂ ਵੀ ਜਿਹੜਾ ਧਰਮਵੀਰ ਗਾਂਧੀ ਨੇ, ਉਹ ਪਿਛੋਕੜ ਆਪ ਦਾ ਸੀ, ਇੱਕ ਲੀਡਰ ਸੀ ਜਿਹੜਾ ਮਤਲਬ ਅਸੀਂ ਕਹਿ ਦਿੰਦੇ ਵੀ ਘਰੇਲੂ ਲੀਡਰ, ਜਿਹੜਾ ਲੀਡਰ ਬਣ ਗਿਆ, ਐਮਪੀ ਬਣ ਗਏ, ਫਿਰ ਚੁੱਪ ਸਾਧੀ ਗਈ, ਪਾਰਟੀ ਛੱਡੀ ਤੇ ਅੱਜ ਕਾਂਗਰਸ ਜੁਆਇਨ ਕਰਕੇ ਉਹ ਕਾਂਗਰਸ ਦੇ ਕੈਂਡੀਡੇਟ ਨੇ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਗੱਲ ਹੈ, ਆਪਾਂ ਡਾਕਟਰ ਸਾਹਿਬ ਦੀ ਜੇ ਗੱਲ ਕਰੀਏ, ਡਾਕਟਰ ਸਾਹਿਬ ਇੱਕ ਵਧੀਆ ਬੰਦੇ ਹੋ ਸਕਦੇ ਨੇ, ਆਪਾਂ ਜਿਹੜੀ ਗੱਲ ਕਰਦੇ ਹਾਂ, ਪਰ ਇੱਕ ਰਾਜਨੀਤਿਕ ਖੇਤਰ ਦੇ ਵਿੱਚ ਆ ਕੇ ਕੰਮ ਕਰਨਾ, ਇਹ ਬੜਾ ਆਮ ਲੋਕਾਂ ਤੋਂ ਰਾਜਨੀਤਿਕ ਖੇਤਰ ਦੇ ਵਿੱਚ ਆ ਕੇ ਕੰਮ ਕਰਨਾ ਬੜਾ ਅਲੱਗ ਹੈ। ਡਾਕਟਰ ਸਾਹਿਬ ਦੀ ਜੇ ਗੱਲ ਕਰੀਏ, ਅੱਜ ਉਹ ਤੀਜੀ ਵਾਰੀ ਚੋਣ ਲੜ ਰਹੇ ਨੇ ਲੋਕ ਸਭਾ ਪਟਿਆਲੇ ਤੋਂ, ਤਿੰਨੋਂ ਵਾਰ ਵੱਖ-ਵੱਖ ਪਾਰਟੀਆਂ ਤੋਂ ਤੇ ਆਜ਼ਾਦ ਚੋਣ ਲੜ ਰਹੇ ਸੀ।
ਵੱਡੀ ਗੱਲ ਹੈ ਜੀ,
ਵੱਡੀ ਗੱਲ ਹੈ। ਜਦੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਉਦੋਂ ਚੋਣ ਲੜਾਈ ਸੀ, ਉਦੋਂ ਇਹ ਆਮ ਆਦਮੀ ਪਾਰਟੀ ਤੋਂ ਜਿੱਤੇ ਸੀ, ਉਦੋਂ ਬੜਾ ਆਮ ਆਦਮੀ ਪਾਰਟੀ ਦਾ ਗੁਣਗਾਨ ਕਰਦੇ ਸੀ ਤੇ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ ਇਹਨਾਂ ਨੂੰ ਗਾਲਾਂ ਕੱਢਦੇ ਸੀ। ਹੋਇਆ ਕਿ ਜਦੋਂ ਉਹ ਜਿੱਤੇ, ਉਹ ਤੋਂ ਥੋੜੀ ਕੁ ਦੇਰ ਬਾਅਦ ਇਹਨਾਂ ਦਾ ਰੌਲਾ ਪੈ ਗਿਆ, ਛੱਡ ਕੇ ਆ ਗਏ। ਫਿਰ ਇਹ ਆਜ਼ਾਦ ਚੋਣ ਲੜੇ। ਹੁਣ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਜਿਹੜੀ ਕਾਂਗਰਸ ਨੂੰ ਇਹ ਗਾਲਾਂ ਕੱਢਦੇ ਸੀ ਲਗਾਤਾਰ, ਅੱਜ ਉਹ ਕਾਂਗਰਸ ਚੰਗੀ ਹੋ ਗਈ ਜੀ? ਇਹ ਕਾਂਗਰਸ ਜਿਹੜੀ ਅੱਜ ਇਹਨਾਂ ਨੂੰ ਚੰਗੀ ਲੱਗ ਰਹੀ ਹੈ, ਤਾਂ ਇਹਨਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ। ਇਹ ਸਿਰਫ ਇੱਕ ਆਪਣੀ ਲਾਲਸਾ ਹੈ, ਜਿਹੜੀ ਕੁਰਸੀ ਦੀ ਲਾਲਸਾ ਲਾ ਲਓ ਜਾਂ ਜਿਹੜੀ ਰਾਜਨੀਤਿਕ ਲਾਲਸਾ ਹੈ, ਉਹਦੇ ਕਰਕੇ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ ਹੈ ਤੇ ਤੁਹਾਡੇ ਸਾਹਮਣੇ ਹੈ। ਤੇ ਹੁਣ ਵੀ ਇਹ ਤਾਂ ਆਮ ਲੋਕਾਂ ਦੇ ਵਿੱਚ ਜਿਹੜੀ ਆਮ ਖੁੱਲ੍ਹ ਚਰਚਾ ਚੱਲਦੀ ਹੈ, ਲੋਕਾਂ ਦੇ ਕੋਲ ਚਰਚਾ ਚੱਲਦੀ ਹੈ ਵੀ ਜੇ ਡਾਕਟਰ ਗਾਂਧੀ 1% ਜਿੱਤ ਵੀ ਜਾਂਦੇ ਨੇ, ਤਾਂ ਫਿਰ ਚੌਥੇ ਦਿਨ ਇਹਨਾਂ ਦੇ ਦਰਵਾਜ਼ੇ ਬੰਦ ਹੋ ਜਾਣੇ ਆ ਜੀ। ਜਿਹੜੇ ਇਹਨਾਂ ਦੇ ਵਰਕਰ ਇਹਨਾਂ ਲਈ ਭੱਜੇ ਫਿਰ ਰਹੇ ਨੇ, ਜਿਵੇਂ ਪਹਿਲਾਂ ਭੱਜੇ ਫਿਰਦੇ ਸੀ, ਉਹਨਾਂ ਨੂੰ ਵੀ ਜਵਾਬ ਮਿਲ ਜਾਣਾ। ਉਹਨਾਂ ਨੂੰ ਕਿਸੇ ਨੂੰ ਆਪਣੇ ਘਰ ਦੇ ਬਾਹਰ ਨਹੀਂ ਖੜਨ ਦੇਣਾ ਇਹਨਾਂ ਨੇ। ਇਹ ਚੌਥੇ ਕੁ ਦਿਨ ਫੇਰ ਨਾਰਾਜ਼। ਹਾਂ, ਪਹਿਲਾਂ ਹੋਇਆ ਜੀ। ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸੀ, ਇਹਨਾਂ ਦੇ ਨਾਲ ਸੀ ਬੰਦੇ ਫਿਰਦੇ ਰਹੇ, ਚੌਥੇ ਦਿਨ ਉਹ ਫੇਰ ਨਾਰਾਜ਼ ਹੋ ਗਏ ਸੀ। ਹੁਣ ਡਾਕਟਰ ਸਾਹਿਬ ਦੀ ਉਹ ਆਮ ਚਰਚਾ ਚੱਲ ਪਈ ਵੀ ਜੇ ਇਹ ਜਿੱਤ ਵੀ ਜਾਂਦੇ ਆ, ਤਾਂ ਇਹ ਚੌਥੇ ਕੁ ਦਿਨ ਇਹਨਾਂ ਨੇ ਫੇਰ ਨਾਰਾਜ਼ ਹੋ ਜਾਣਾ।
ਪਰ ਅਕਾਲੀ ਦਲ ਚੋਂ ਵੀ ਬਹੁਤ ਸਾਰੇ ਚੰਗੇ ਚੰਗੇ ਲੀਡਰ ਜਿਹੜੇ ਛੱਡ ਗਏ ਤੇ ਖਾਸ ਕਰ ਪਟਿਆਲਾ 'ਚ ਵੀ ਪਿੱਛੇ ਜੇ ਕੁਝ ਐਮਸੀ ਵੀ ਜਿਹੜੇ ਟਰਨਓਵਰ ਕਰਕੇ ਗਏ ਨੇ, ਕੋਈ ਜਾਤੀ ਮਫਾਦ ਨੇ ਜਾਂ ਕੋਈ ਆਗਾਮੀ ਐਮਸੀ ਇਲੈਕਸ਼ਨ ਨੂੰ ਦੇਖ ਕੇ ਜਾਂ ਐਮਐਲਏ ਇਲੈਕਸ਼ਨ ਦੇਖ ਕੇ ਇਹਨਾਂ ਦੇ ਲਾਲਚ ਚੇਂਜ ਹੋਏ ਨੇ? ਕੀ ਕਹੋਗੇ ਇਹਦੇ ਬਾਰੇ, ਸਪਸ਼ਟ ਕੀ ਹੈ?
ਦੇਖੋ, ਜਿਹੜੀਆਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ ਜੀ, ਉਹਨਾਂ ਦਾ ਬੜਾ ਪ੍ਰੈਸ਼ਰ ਹੁੰਦਾ ਹੈ ਬੰਦਿਆਂ ਦੇ ਉੱਪਰ। ਹੁਣ ਇਹ ਰੱਬ ਹੀ ਜਾਣਦਾ ਵੀ ਉਹ ਜਿਹੜੇ ਗਏ ਨੇ, ਉਹ ਕਿਸੇ ਲਾਲਚ ਵਸ ਗਏ ਨੇ ਜਾਂ ਜੋ ਸਰਕਾਰਾਂ ਦਾ, ਜਿਹੜੀਆਂ ਮੌਜੂਦਾ ਸਰਕਾਰਾਂ ਹੈ, ਉਹਨਾਂ ਦਾ ਕੋਈ ਪ੍ਰਭਾਵ ਉਹਨਾਂ ਤੇ ਪਿਆ ਹੋਵੇ, ਕੁਝ ਵੀ ਹੋ ਸਕਦਾ ਜੀ। ਪਰ ਜਿਹੜੀ ਆਪਾਂ ਗੱਲ ਕਰ ਲਈਏ, ਜੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ 2007 ਤੋਂ ਲੈ ਕੇ 2017 ਤੱਕ ਸਰਕਾਰ ਰਹੀ ਹੈ, ਇਹ ਤੁਸੀਂ ਆਮ ਬੱਚੇ ਬੱਚੇ ਨੂੰ ਵੀ ਪੁੱਛ ਲਓ, ਜੋ ਡਿਵੈਲਪਮੈਂਟ ਦੇ ਮੁੱਦੇ ਤੇ ਉਹ ਕੰਮ ਕਰ ਗਏ। ਡਿਵੈਲਪਮੈਂਟ, ਸੜਕਾਂ ਤੁਸੀਂ ਦੇਖੋ ਜੇ ਪੂਰੇ ਪੰਜਾਬ ਦੇ ਵਿੱਚ ਜੋ ਸੜਕਾਂ ਦਾ ਜਾਲ ਵਿਛਾ ਗਏ, ਲੋਕ ਭਲਾਈ ਸਕੀਮਾਂ ਦਾ ਗੱਲ ਕਰ ਲਈਏ, ਚਾਹੇ ਤੁਸੀਂ ਆਟਾ ਦਾਲ ਦੀ ਗੱਲ ਕਰ ਲਓ ਜਿਹੜੇ ਉਹ ਆਮ ਗਰੀਬ ਬੰਦਿਆਂ ਨੂੰ ਦੇ ਕੇ ਗਏ, ਤੁਸੀਂ ਚਾਹੇ ਪਿੰਡਾਂ ਦੇ ਵਿੱਚ ਸਾਈਕਲ ਵੰਡਣ ਦੀ ਗੱਲ ਕਰ ਲਓ, ਚਾਹੇ ਤੁਸੀਂ ਪੈਨਸ਼ਨ ਦੀ ਗੱਲ ਕਰ ਲਓ, ਚਾਹੇ ਤੁਸੀਂ ਆਮ ਜਿਹੜੇ ਕਿਸਾਨ ਨੇ, ਸਾਡੇ ਵੀਰ ਨੇ, ਉਹਨਾਂ ਨੂੰ ਬਿਜਲੀ ਦੀ ਗੱਲ ਕਰ ਲਓ, ਫ੍ਰੀ ਦੇਣ ਦੀ ਗੱਲ ਹੋਵੇ ਟਿਊਬਵੈੱਲ, ਚਾਹੇ ਟਿਊਬਵੈੱਲ ਕਨੈਕਸ਼ਨ ਦੇਣ ਦੀ ਗੱਲ ਹੋਵੇ, ਚਾਹੇ ਤੁਸੀਂ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਧਾਰਮਿਕ ਸਥਾਨ ਹੈ ਜਾਂ ਹੋਰ ਹੈ, ਜੋ ਉਹ ਡਿਵੈਲਪ ਕਰ ਗਿਆ ਸ਼੍ਰੋਮਣੀ ਅਕਾਲੀ ਦਲ, ਉਹ ਅੱਜ ਤੱਕ ਕੋਈ ਸਰਕਾਰ ਨਹੀਂ ਕਰ ਸਕੀ ਹੈ। 2017 ਦੇ ਵਿੱਚ ਕਾਂਗਰਸ ਸਰਕਾਰ, ਤੁਹਾਨੂੰ ਯਾਦ ਹੋਵੇ, ਹੱਥ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਕੇ ਗਏ ਸੀ ਵੀ ਮੈਂ 4 ਹਫ਼ਤੇ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਾਂਗਾ। ਉਹਨਾਂ ਤੋਂ ਵੀ ਕੁਝ ਨਹੀਂ ਹੋਇਆ।
ਅਜਿਹੀ ਕੋਈ ਸਹੁੰ ਮੇਰਾ ਖਿਆਲ ਆਪ ਵੱਲੋਂ ਵੀ ਕੁਝ ਇਹੋ ਜਿਹੀ ਕੀਤਾ ਗਿਆ,
ਮੈਂ ਉਹੀ ਗੱਲ ਕਰਦਾ ਵੀ 2017 ਦੇ ਵਿੱਚ ਕੈਪਟਨ ਸਾਹਿਬ ਵੱਲੋਂ ਬੜੇ ਜ਼ੋਰ ਸ਼ੋਰ ਨਾਲ ਕਿਹਾ ਗਿਆ ਸੀ, ਇੱਕ ਫਾਰਮ ਭਰਾਏ ਗਏ ਸੀ, ਘਰ ਘਰ ਨੌਕਰੀ ਦੇਵਾਂਗੇ। ਕੀ ਤੁਸੀਂ ਪਿਛਲਾ ਡਾਟਾ ਕਢਾ ਲਓ, 17 ਤੋਂ 22 ਵਾਲਾ, ਕਿਸੇ ਨੂੰ ਨੌਕਰੀ ਮਿਲੀ? ਇੱਕ ਉਹਨਾਂ ਦਾ ਫੋਨ ਦਾ ਫਾਰਮ ਭਰਾਇਆ ਗਿਆ ਸੀ ਨੌਜਵਾਨਾਂ ਤੋਂ ਵੀ ਤੁਹਾਨੂੰ ਫੋਨ ਮਿਲਣਗੇ, ਮੋਬਾਈਲ ਫੋਨ ਮਿਲਣਗੇ।
ਪਰ ਇੱਥੇ ਮੈਂ ਤੁਹਾਡੀ ਗੱਲ ਕੱਟ ਰਿਹਾ, ਆਪ ਸਰਕਾਰ ਤਾਂ ਕਹਿ ਰਹੀ ਵੀ 42,000 ਨੌਕਰੀਆਂ ਤਾਂ ਅਸੀਂ ਲਗਾ ਚੁੱਕੇ ਹਾਂ।
ਤੁਸੀਂ ਬਿਨ ਆ ਗਏ, ਮੈਂ ਗੱਲ ਕਰਦਾ, ਪਹਿਲਾਂ ਸੀ ਜਿਹੜਾ ਆਪਾਂ ਬੋਲ ਦਿੰਦੇ ਸੀ ਨਹੀਂ ਪਤਾ ਚੱਲਦਾ ਸੀ। ਅੱਜ ਸੋਸ਼ਲ ਮੀਡੀਆ ਦਾ ਸਮਾਂ ਹੈ, ਹਰੇਕ ਚੀਜ਼ ਸੋਸ਼ਲ ਮੀਡੀਆ ਤੇ ਹੀ ਮਿਲ ਜਾਂਦੀ ਹੈ ਤੁਹਾਨੂੰ। ਜ਼ਿਆਦਾ ਨਹੀਂ ਹੈ, ਤੁਸੀਂ ਗੂਗਲ ਤੇ ਸਰਚ ਕਰ ਲਓ। ਸੋਸ਼ਲ ਮੀਡੀਆ ਤੇ ਜਿਹੜੇ ਕੱਚੇ ਅਧਿਆਪਕ ਨੇ ਸਾਡੇ, ਉਹੀ ਕਹਿ ਰਹੇ ਵੀ ਸਾਨੂੰ 4 ਵਾਰੀ ਇਹ ਪੱਕਾ ਕਰ ਚੁੱਕੇ, ਅਸੀਂ ਪੱਕੇ ਫੇਰ ਨਹੀਂ ਹੋਏ। ਇਹ 36,000 ਮੁਲਾਜ਼ਮਾਂ ਦੀ ਗੱਲ ਕਰਦੇ ਹੋ, ਫੇਰ ਕਹਿ ਦਿੰਦੇ ਵੀ ਸਾਨੂੰ 4 ਵਾਰੀ ਇਹ ਪੱਕਾ ਕਰ ਚੁੱਕੇ, ਅਸੀਂ ਫੇਰ ਕੱਚੇ ਦੇ ਕੱਚੇ ਹਾਂ ਜੀ।
ਐਲਾਨ ਹੋ ਜਾਂਦੇ ਨੇ।
ਐਲਾਨ ਹੋ ਜਾਂਦੇ ਆ ਜੀ, ਇਹ ਵਾਰ-ਵਾਰ ਕਹਿ ਰਿਹਾ, ਐਲਾਨ ਮੰਤਰੀ ਹੈ ਸਾਡਾ, ਐਲਾਨ ਜੀਤ ਇਹਦਾ ਨਾਮ ਰੱਖਿਆ ਹੈਗਾ। ਕੋਈ ਵੀ ਚੀਜ਼ ਹੈ ਐਲਾਨ ਕਰ ਦਿੰਦੇ, ਇੰਪਲੀਮੈਂਟ ਕਰਕੇ ਉਹ ਜਿਹੜੀ ਆਮ ਆਣੀ ਚਾਹੀਦੀ ਹੈ, ਪ੍ਰਭਾਵ 'ਚ ਨਹੀਂ ਆਉਂਦੀ।
ਚਲੋ ਇਸ ਗੱਲ ਦੀ ਬਹੁਤ ਵਧੀਆ ਗੱਲਬਾਤ ਆ ਤੁਹਾਡੇ ਨਾਲ। ਜੇ ਤੁਸੀਂ ਪੰਜ ਸੱਤ ਲਾਈਨਾਂ 'ਚ ਕਹਿਣਾ ਚਾਹੋ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਵੋਟਾਂ ਪਾਉਣ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲਾਂ ਤਾਂ ਜਿਹੜੀ ਚਾਰੋਂ ਕੈਂਡੀਡੇਟਾਂ ਦੀ ਗੱਲ ਕਰੀਏ, ਚਾਰੋਂ ਕੈਂਡੀਡੇਟਾਂ ਦੇ ਵਿੱਚੋਂ ਜੀ ਅੱਜ ਇੱਕ ਨੰਬਰ ਤੇ ਕੈਂਡੀਡੇਟ ਹੈ ਤਾਂ ਐਨ ਕੇ ਸ਼ਰਮਾ ਜੀ ਹੈ। ਉਹਨਾਂ ਦਾ ਕਿਰਦਾਰ ਦੇਖੋ ਤੇ ਕਾਰਗੁਜ਼ਾਰੀ ਦੇਖੋ। ਜੇ ਉਹਨਾਂ ਦਾ ਤੁਸੀਂ ਕੰਮ ਦੇਖਣਾ ਤਾਂ ਜਾ ਕੇ ਤੁਸੀਂ ਜ਼ੀਰਕਪੁਰ ਡੇਰਾ ਬਸੀ ਜਾ ਕੇ, ਜਿੱਥੇ ਤੋਂ ਦੋ ਵਾਰੀ ਐਮਐਲਏ ਰਹੇ ਨੇ, ਉਹ ਦੇਖ ਕੇ ਆਓ। ਜੋ ਉਹਨਾਂ ਨੇ ਉੱਥੇ ਕੰਮ ਕੀਤਾ ਹੈ, ਉਸ ਦੇ ਮੁਕਾਬਲੇ ਤਾਂ ਸੀਐਮ ਸਿਟੀ ਹੋਣ ਦੇ ਬਾਵਜੂਦ ਵੀ 10% ਨਹੀਂ ਪਟਿਆਲੇ ਸ਼ਹਿਰ ਦੇ ਵਿੱਚ ਕੰਮ ਹੋਇਆ ਪਿਆ।
ਇੱਕ ਗੱਲ ਚੋਂ ਗੱਲ ਆਈ ਆ ਵੀ ਵੱਡਾ ਆਪਣਾ ਜਿਹੜਾ ਵੋਟਰ ਆ ਪਟਿਆਲੇ 'ਚ ਬੈਠਾ ਹੈ, ਤੇ ਥੋੜਾ ਜਿਹਾ ਲੋਕ ਮਹਿਸੂਸ ਨਹੀਂ ਕਰਦੇ ਵੀ ਜਿਹੜਾ ਕੈਂਡੀਡੇਟ ਆ ਥੋੜਾ ਜਿਹਾ ਪਟਿਆਲੇ ਤੋਂ ਬਾਹਰ ਆ, ਵੱਡਾ ਵੋਟ ਬੈਂਕ ਪਟਿਆਲੇ 'ਚ?
ਬਿਲਕੁਲ ਜੀ। ਨਹੀਂ, ਬਾਹਰ ਦਾ ਕੀ ਮਤਲਬ ਹੈ? ਮੈਂ ਪਹਿਲਾਂ ਇਹੀ ਤੁਹਾਨੂੰ ਕਹਿੰਦਾ, ਪਿੱਛੇ ਜੀ ਡਾਕਟਰ ਬਲਵੀਰ ਵੀ ਕਹਿੰਦੇ ਸੀ ਕੈਂਡੀਡੇਟ ਬਾਹਰ ਦਾ ਹੈ। ਵੀ ਜੇ ਉਹ ਕੈਂਡੀਡੇਟ ਬਾਹਰ ਦਾ, ਕੀ ਤੁਸੀਂ ਉੱਥੇ ਵੋਟ ਮੰਗਣ ਨਹੀਂ ਜਾਓਗੇ?
ਜੀ।
ਜਿਹੜਾ ਇੱਕ ਲੋਕਤੰਤਰ ਹੈ ਜੀ ਆਪਣਾ, ਜੋ ਆਪਣਾ ਹੈਗਾ ਉਹ ਸਿਸਟਮ ਬਣਿਆ।
ਨਹੀਂ, ਇਹਦਾ ਕੋਈ ਫਰਕ ਪੈਂਦਾ ਜੀ? ਇਹਦਾ ਕੋਈ ਥੋੜਾ ਬਹੁਤਾ ਫਰਕ ਪੈਂਦਾ ਇਹਦਾ?
ਨਹੀਂ, ਕੋਈ ਫਰਕ ਕੋਈ ਨਹੀਂ ਹੈ ਜੀ। ਤੇ ਜੇ ਫਿਰ ਇਹ ਸਾਡੇ ਜਿਹੜੇ ਕੈਂਡੀਡੇਟ ਨੇ ਬੀਜੇਪੀ ਦੇ, ਆਪ ਦੇ, ਕੀ ਜਾ ਕੇ ਡੇਰਾਬੱਸੀ ਵੋਟ ਨਹੀਂ ਮੰਗ ਕੇ ਆਣਗੇ ਜੀ? ਜਾਂ ਤਾਂ ਇਹ ਆਪ ਉੱਥੇ ਨਾ ਜਾਣ ਵੋਟ ਮੰਗਣ।
ਮਤਲਬ ਪ੍ਰੋਪਗੇਟ ਹੁੰਦੀ ਹੈ ਗੱਲ ਸਰ।
ਹਾਂ, ਇਹ ਮਤਲਬ ਕਿ ਇਹਨਾਂ ਦੀ ਚਾਲ ਹੈ ਜੀ ਇੱਕ ਬਾਹਰਲਾ ਬਾਹਰਲਾ ਕਹਿ ਕੇ, ਪਰ ਲੋਕ ਅੱਜ ਬੜੇ ਸਿਆਣੇ ਨੇ ਜਿਹੜੇ ਉਹ ਦੇਖ ਚੁੱਕੇ ਨੇ ਵੀ ਐਨ ਕੇ ਸ਼ਰਮਾ ਜੀ ਦੇ ਖਿਲਾਫ ਇਹਨਾਂ ਕੋਲ ਬੋਲਣ ਨੂੰ ਕੋਈ ਗੱਲ ਨਹੀਂ ਹੈ ਕੈਂਡੀਡੇਟਾਂ ਕੋਲ। ਨਾ ਤਾਂ ਕੋਈ ਕਰਪਸ਼ਨ ਦਾ ਉਹਨਾਂ ਤੇ ਇਲਜ਼ਾਮ ਹੈ, ਨਾ ਕੁਛ ਹੈ। ਕੰਮ ਕਰਨ ਵਾਲੇ ਬੰਦੇ ਨੇ, ਜ਼ਮੀਨ ਨਾਲ ਜੁੜੇ ਹੋਏ ਬੰਦੇ ਨੇ। ਉਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਪਟਿਆਲਾ ਸੀਟ ਤੇ ਪੂਰੀ ਤਰ੍ਹਾਂ ਦਿਖਦਾ ਹੈ। ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਕੋਲ ਗੱਲ ਕਰਨ ਨੂੰ ਕੁਛ ਹੈ ਨਹੀਂ ਹੈ। ਅੱਜ ਉਹ ਮੁੱਦਾ ਕੀ ਬਣਾ ਰਹੇ ਨੇ ਵੀ ਕੈਂਡੀਡੇਟ ਬਾਹਰਲਾ, ਬਾਹਰਲਾ ਨੂੰ ਕੀ ਹੈ ਕਿ ਉਹ ਜਲੰਧਰੋਂ ਆਏ ਹੈ, ਕਿ ਲੁਧਿਆਣੇ ਤੋਂ ਆਏ ਨੇ?
ਨਹੀਂ, ਬਾਹਰ ਦਾ ਬਹੁਤ ਆ ਸਕਦੇ ਨੇ ਉੱਥੋਂ ਵੀ, ਉੱਥੋਂ ਵੀ ਆ ਸਕਦੇ ਨੇ, ਕੋਈ ਏਡੀ ਗੱਲ ਨਹੀਂ ਹੈ।
ਨਹੀਂ, ਮੈਂ ਗੱਲ ਕਰਦਾ, ਮੈਂ ਗੱਲ ਕਰਦਾ ਜੀ ਵੀ ਉੱਥੋਂ ਆਏ ਹੈ।
ਜੀ
ਜਾਂ ਤਾਂ ਤੁਸੀਂ ਡੇਰਾਬੱਸੀ ਵੋਟ ਮੰਗਣ ਨਾ ਜਾਓ, ਫਿਰ ਤਾਂ ਤੁਸੀਂ ਉਹਨਾਂ ਤੇ ਇਲਜ਼ਾਮ ਲਾਓ ਵੀ ਬਾਹਰਲੇ ਹੈ।
ਜੀ।
ਤੁਸੀਂ ਆਪ ਤਾਂ ਉੱਥੇ ਜਾ ਕੇ ਮੀਟਿੰਗਾਂ ਕਰ ਰਹੇ ਹੋ, ਵੋਟ ਮੰਗ ਰਹੇ ਹੋ, ਤੇ ਇਹਨਾਂ ਨੂੰ ਤੁਸੀਂ ਕਹਿੰਦੇ ਹੋ ਬਾਹਰਲਾ, ਇਹ ਕੀ ਗੱਲ ਬਣੀ?
ਤੇ ਕਿਵੇਂ ਮਾਹੌਲ ਚੱਲ ਰਿਹਾ ਜੀ, ਲੋਕ ਕਿਸ ਤਰ੍ਹਾਂ ਰਿਸਪੌਂਸ ਦੇ ਰਹੇ ਪਿੰਡਾਂ ਸ਼ਹਿਰਾਂ 'ਚ?
ਮਾਹੌਲ ਤੁਸੀਂ ਦੇਖ ਲਓ ਵੀ ਇੱਕ ਤਰਫਾ ਮਾਹੌਲ ਹੋਇਆ ਪਿਆ ਜੀ। ਲੋਕਾਂ ਨੇ ਜਿਹੜੇ, ਮੈਂ ਫੇਰ ਉਹੀ ਗੱਲ ਕਰਦਾ ਵੀ ਜਿਹੜੇ ਕੈਂਡੀਡੇਟ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਿਛਲੇ ਕੰਮ ਸੀ, ਦੇਖਦੇ ਹੋਏ ਲੋਕਾਂ ਨੇ ਕਾਂਗਰਸ ਸਰਕਾਰ ਨੂੰ ਇੱਕ ਮੌਕਾ ਦਿਆ ਤੇ ਜਿਹੜੀ ਆਮ ਆਦਮੀ ਪਾਰਟੀ 2.5 ਸਾਲ ਦੇ ਵਿੱਚ ਜਿਹੜੀ ਨਹੀਂ ਕੁਝ ਕਰ ਸਕੀ, ਉਹਨੂੰ ਵੀ ਸਮਾਂ ਦੇ ਲਿਆ। ਹੁਣ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਦੇਖ ਰਹੀ ਹੈ। ਉਹਨਾਂ ਨੂੰ ਦੁਬਾਰਾ ਤੁਹਾਡੇ ਸਾਹਮਣੇ ਦਿਨਾਂ ਦਿਨਾਂ 'ਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਚੜ੍ਹਤ ਹੋਣੀ ਹੈ।
ਬਾਕਸਰ ਜੀ, ਇੱਕ ਮੁੱਦਾ ਬਹੁਤ ਜ਼ਰੂਰੀ ਹੈ, ਕਿਉਂਕਿ ਆਹ ਗੱਲ ਨਾ ਹੋਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਆਪਾਂ ਵੋਟ ਦੀ ਗੱਲ ਨਹੀਂ ਕਰ ਸਕਦੇ। ਇੱਕ ਮੁੱਦਾ ਆਪਣਾ ਬੇਅਦਬੀ ਦਾ, ਤੇ ਦੂਸਰਾ ਜਿਹੜੇ ਲੋਕਾਂ ਨੂੰ ਸ਼ੰਕਾ ਵੀ ਜੇ ਬਹੁਮਤ ਹਾਸਲ ਕਰਦੀ ਹੈ ਅਕਾਲੀ ਦਲ ਤਾਂ ਜਾ ਕੇ ਕੱਲ੍ਹ ਨੂੰ ਭਾਜਪਾ ਨਾਲ ਹੱਥ ਮਿਲਾ, ਜਿਹੜਾ ਕਿਸਾਨੀ ਦੇ ਲਈ ਬਿਲਕੁਲ ਕਿਸਾਨੀ ਜਿਵੇਂ ਆਪਾਂ ਐਂਟੀ ਚੱਲਦੀ ਹੈ ਬੀਜੇਪੀ ਦੇ, ਇਹਨੂੰ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ?
ਦੇਖੋ, ਮੈਂ ਜਿਹੜੀ ਤੁਸੀਂ ਬੇਅਦਬੀ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਆਪਾਂ ਬੇਅਦਬੀ ਦੀ ਜੇ ਗੱਲ ਕਰ ਲਈਏ, ਬੇਅਦਬੀ ਦੀ ਗੱਲ ਨੂੰ ਅੱਜ ਜਦੋਂ ਕਾਂਗਰਸ ਸਰਕਾਰ ਤੇ ਸਭ ਤੋਂ ਵੱਧ ਆਪ ਸਰਕਾਰ, ਜਿਹੜੀ ਆਪ ਸਰਕਾਰ ਸੀ ਇਹ ਸੋਸ਼ਲ ਮੀਡੀਆ ਤੇ ਬੜੀ ਐਕਟਿਵ ਸੀ। ਇਹਨਾਂ ਵੱਲੋਂ ਬਾਰ-ਬਾਰ ਬੇਅਦਬੀ ਦਾ ਮੁੱਦਾ ਸੋਸ਼ਲ ਮੀਡੀਆ ਤੇ ਛਾਇਆ ਚੱਕਿਆ ਰੱਖਿਆ ਇਹਨਾਂ ਨੇ, ਜਿਹੜੀ ਇਹਨਾਂ ਨੇ ਸਰਕਾਰ ਦੀ ਭੰਡੀ ਕੀਤੀ ਸੀ।
ਚੱਕਿਆ।
ਕਾਂਗਰਸ ਸਰਕਾਰ ਨੇ ਵੀ ਉਸ ਤੇ ਬੜਾ ਜ਼ੋਰ ਲਾਇਆ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਪਿਛਲੇ 5 ਸਾਲ ਕਾਂਗਰਸ ਸਰਕਾਰ ਲੰਘੀ, ਜਿਹੜੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਸਰਕਾਰ ਚ ਆਈ ਸੀ, ਕਿ ਉਹਨਾਂ ਨੇ ਕੋਈ, ਜੇ ਸ਼੍ਰੋਮਣੀ ਅਕਾਲੀ ਦਲ ਗੁਨਾਹਗਾਰ ਸੀ, ਸਰਕਾਰ ਇਹਨਾਂ ਦੀ ਸੀ, ਸਾਰਾ ਤੰਤਰ ਇਹਨਾਂ ਦਾ ਸੀ, ਕੀ ਕੋਈ ਸਬੂਤ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨਿਕਲਿਆ ਕੋਈ ਅਹੁਦੇਦਾਰ ਬੇਅਦਬੀ ਦੇ ਵਿੱਚ? ਫਿਰ ਤੁਸੀਂ ਗੱਲ ਕਰ ਲਓ 2.5 ਸਾਲ ਦੀ ਕਾਰਗੁਜ਼ਾਰੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਦੀ ਹੈ। ਤੁਸੀਂ ਦੱਸ ਦਿਓ 2.5 ਸਾਲ ਤੇ ਇਹਨਾਂ ਨੇ ਕੀ ਕਰ ਲਿਆ? ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਕਸੂਰ ਹੀ ਨਹੀਂ, ਇਹ ਤਾਂ ਝੂਠ ਕਰ ਰਹੇ ਸੀ। ਤੁਸੀਂ ਇਹਨਾਂ ਦਾ ਐਮਐਲਏ ਹੈ ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ ਤੋਂ, ਉਹ ਬੇਅਦਬੀ ਦੇ ਮੁੱਦੇ ਤੇ ਆਪਣੀ ਹੀ ਸਰਕਾਰ ਨੂੰ ਘੇਰਦੇ ਨੇ। ਇਸ ਤੋਂ ਵੱਧ ਨਮੋਸ਼ੀ ਦੀ ਗੱਲ ਕੀ ਹੋ ਸਕਦੀ ਹੈ ਜੀ? ਉਹ ਆਪਣੀ ਸਰਕਾਰ ਨੂੰ ਘੇਰਦੇ ਨੇ ਵੀ ਜਿਹੜੇ ਸਾਡੇ ਸਰਕਾਰ ਹੈ, ਇਹ ਬੇਅਦਬੀ ਦਾ ਇੱਕ ਡਰਾਮਾ ਕੀਤਾ ਸੀ ਇਹਨਾਂ ਨੇ।
ਤੇ ਦੂਸਰਾ ਮੁੱਦਾ
ਉਹ ਆਪ ਆਪਣੀ ਸਰਕਾਰ ਨੂੰ ਘੇਰ ਰਹੇ ਨੇ ਜੀ।
ਜੀ।
ਤੁਸੀਂ ਦੱਸੋ, ਜੇ ਇਹ 8 ਸਾਲ ਹੋ ਗਏ, ਜੇ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀ ਕੀਤੀ ਸੀ ਤਾਂ ਉਹਨੂੰ ਲੋਕਾਂ ਸਾਹਮਣੇ ਲਿਆਉਣ ਕਿਸ ਚੀਜ਼ ਦੀ ਕਸਰ ਹੈ? ਤਾਂ ਸਰਕਾਰ ਵੀ ਤੁਹਾਡੀ ਹੈ।
ਬਿਲਕੁਲ।
ਕਾਂਗਰਸ ਬੋਲਦੀ ਹੈ, 5 ਸਾਲ ਕਾਂਗਰਸ ਚੱਲੀ, ਉਹਨਾਂ ਦਾ ਕੁਝ ਨਹੀਂ ਹੋਇਆ ਜੀ।
ਤੇ ਜਿਹੜਾ ਦੂਸਰਾ ਆਪਾਂ ਗੱਲ ਕੀਤੀ ਵੀ ਲੋਕ ਕਿਤੇ ਨਾ ਕਿਤੇ ਸੋਚਦੇ ਨੇ, ਜੱਕੋ ਤੱਕੀ ਅਸੀਂ ਪਿੰਡਾਂ 'ਚ ਗੱਲ ਕਰਦੇ ਹਾਂ ਵੀ ਅੱਜ ਇੱਕ ਬੜਾ ਕਿਸਾਨੀ ਦਾ ਵੀ ਵੱਡਾ ਮੁੱਦਾ, ਵੋਟ ਬੈਂਕ ਚਾਹੇ ਉਹਨਾਂ ਦਾ ਘੱਟ ਹੈ ਪਰ ਮੁੱਦਾ ਤਾਂ ਹੈ, ਤੇ ਉਹ ਕੱਲ੍ਹ ਨੂੰ ਸੋਚਦੇ ਨੇ ਵੀ ਅਕਾਲੀ ਦਲ ਅੱਗੇ ਆਉਂਦੀ ਹੈ ਤੇ ਬੀਜੇਪੀ ਨਾਲ ਹੱਥ ਮਿਲਾਊਗੀ ਜਾ ਕੇ।
ਦੇਖੋ, ਬੜਾ ਫੰਡਾ ਕਲੀਅਰ ਹੈ, ਤੁਸੀਂ ਦੇਖ ਸਕਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸਾਡੇ ਪਾਰਟੀ ਪ੍ਰਧਾਨ ਹੈ, ਉਹਨਾਂ ਵੱਲੋਂ ਬਾਰ-ਬਾਰ ਕਿਹਾ ਹੋਇਆ ਹੈ ਵੀ ਜਿਹੜੀ ਹਾਰਾਂ ਜਿੱਤਾਂ ਹੈ ਉਹ ਮੁਕੱਦਰ ਦੀਆਂ ਹੈ। ਅਸੀਂ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਮੁੱਦਿਆਂ ਦੇ ਨਾਲ ਖੜੇ ਹਾਂ। ਅਸੀਂ ਹਾਰੀਏ ਜਿੱਤੀਏ, ਕੱਲ ਨੂੰ ਚਾਹੇ ਸਰਕਾਰ ਦੇ ਵਿੱਚ ਆਈਏ ਚਾਹੇ ਨਾ ਆਈਏ, ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਬਿਲਕੁਲ ਤੁਸੀਂ ਦੇਖੋ, ਜਦੋਂ ਕਿਸਾਨੀ ਅੰਦੋਲਨ ਚੱਲਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਦੇ ਨਾਲ ਜਿਹੜਾ ਬੜਾ ਪੁਰਾਣਾ ਰਿਸ਼ਤਾ ਸੀ ਉਹ 2 ਮਿੰਟ ਦੇ ਵਿੱਚ ਤੋੜਿਆ।
ਸਪਸ਼ਟ ਸਪਸ਼ਟ ਕਰ ਦਿਓ। ਹਾਂ ਬਿਲਕੁਲ।
ਤੇ ਹੁਣ ਬੜੀ ਚਰਚਾ ਚੱਲੀ ਵੀ ਇਹਨਾਂ ਦਾ ਗਠਬੰਧਨ ਹੋ ਜਾਣਾ, ਉਦੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਫ਼ ਕਿਹਾ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਖੜੇ ਹਾਂ। ਕਿਸਾਨ ਭਾਈਚਾਰਾ ਸਾਡਾ ਆਪਣਾ ਪਰਿਵਾਰ ਹੈ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਬੀਜੇਪੀ ਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ, ਨਾ ਅੱਗੇ ਨੂੰ ਹੋਣ ਦੀ ਕੋਈ ਉਮੀਦ ਹੈ।
ਇੱਕ ਬਾਕਸਰ ਜੀ, ਬੜਾ ਸਵਾਲ ਹੈ ਵੀ ਜਿਵੇਂ ਵੱਡੀ ਪੱਧਰ ਤੇ ਆਪ ਦੀ ਜਿੱਤ ਹੋਈ ਸੀ, ਕੀ ਉਦੋਂ ਆਪਣਾ ਵੀ ਸਾਰਾ ਕੇਡਰ ਜਿਹੜਾ ਆਪ ਨੂੰ ਭੁਗਤ ਗਿਆ, ਕਿਉਂਕਿ 92 ਸੀਟਾਂ ਆਉਣੀਆਂ, ਇਹ ਉਦੋਂ ਲੋਕ ਜਿਹੜੀਆਂ ਗੱਲਾਂ 'ਚ ਆ ਗਏ, ਝਾਂਸੇ 'ਚ ਆ ਗਏ, ਤੇ ਹੁਣ ਚਾਂਸ ਹੈ ਵੀ ਵਾਪਸ ਪੈਣਗੀਆਂ ਵੋਟਾਂ?
ਮੈਂ ਪਹਿਲਾਂ ਵੀ ਉਹੀ ਜ਼ਿਕਰ ਕੀਤਾ, 2022 ਦੇ ਵਿੱਚ ਦੇਖੋ, 2022 ਚ ਕੀ ਸੀ, ਇਹ ਨਾ ਤਾਂ ਪਹਿਲਾਂ ਕਦੀ ਸਰਕਾਰ ਚ ਰਹੇ ਸੀ, ਇਹਨਾਂ ਨੇ ਤਾਂ ਭੰਡਣਾ ਹੀ ਭੰਡਣਾ ਸੀ। ਆ ਕੇ ਇਹ ਭੰਡੇ ਆ ਅਕਾਲੀ ਦਲ ਨੂੰ, ਕਾਂਗਰਸ ਨੂੰ, ਬੀਜੇਪੀ ਨੂੰ, ਇਹ ਭੰਡਦੇ ਰਹੇ ਆ ਜੀ। ਸਰਕਾਰਾਂ ਜਿਹੜੀਆਂ ਜਦੋਂ ਆਏ ਆ, ਭਗਵੰਤ ਮਾਨ ਜਿਹੜੇ ਸਾਡੇ ਸੀਐਮ ਹੈ, ਇਹ ਭੰਡਦੇ ਰਹੇ ਆ, ਹਰੇਕ ਨੂੰ ਚੰਗਾ ਮਾੜਾ ਬੋਲਦੇ ਰਹੇ ਆ। ਤੇ ਜੋ ਇਹਨਾਂ ਨੇ ਝੂਠੇ ਲਾਰੇ ਦਿਖਾਏ ਲੋਕਾਂ ਨੂੰ ਵੀ ਮੈਂ ਚਾਰ ਵੀ ਜਿਹੜਾ ਹਫ਼ਤੇ ਬੇਅਦਬੀ ਵਾਲਾ ਇਹਨਾਂ ਜਿਹੜਾ ਇਨਸਾਫ ਦਿਵਾਵਾਂਗਾ, ਚਾਹੇ ਤੁਸੀਂ ਗੱਲ ਕਰ ਲਓ ਵੀ ਸਿਕਿਉਰਿਟੀ ਜਿਹੜੀ ਹੈ ਸੁਖਬੀਰ ਬਾਦਲ ਸਾਹਿਬ ਤੇ ਜਾਂ ਕੈਪਟਨ ਅਮਰਿੰਦਰ ਤੇ ਬੜਾ ਤੰਜ ਕੱਸਦੇ ਸੀ ਵੀ ਮੈਂ ਸਿਕਿਉਰਿਟੀ ਨਹੀਂ ਲਵਾਂਗੇ, ਇਕੱਲਾ ਗੱਡੀਆਂ 'ਚ ਫਿਰਾਂਗੇ ਜੀ। ਬਹੁਤ ਗੱਲਾਂ ਕਹਿ ਕੇ ਲੋਕਾਂ ਨੂੰ ਭਰਮਾ ਲਿਆ। ਉਦੋਂ ਤਾਂ ਲੋਕਾਂ ਨੇ ਕੈਂਡੀਡੇਟ ਵੀ ਨਹੀਂ ਦੇਖਿਆ ਜੀ, ਜਿਹੜੀ ਅਸਲ ਗੱਲ ਹੈ। 2022 'ਚ ਤਾਂ ਕਈ ਮਾਹੌਲ ਐਸਾ ਬਣਿਆ, ਲੋਕਾਂ ਨੂੰ ਕੈਂਡੀਡੇਟ ਵੀ ਨਹੀਂ ਪਤਾ ਸੀ ਕੌਣ ਹੈ। ਆਮ ਆਦਮੀ ਪਾਰਟੀ ਦਾ ਵੋਟਾਂ ਪਾ ਕੇ ਜਿਤਾਤਾ। ਪਰ ਅੱਜ 2.5 ਸਾਲ ਬਾਅਦ ਜੇ ਮੈਂ ਗੱਲ ਕਰਾਂ ਤਾਂ ਲੋਕਾਂ ਨੂੰ ਸਮਝ ਆ ਚੁੱਕੀ ਹੈ ਵੀ ਇਹ ਸਿਰਫ ਚੁਟਕਲੇ ਵਾਲੀ ਸਰਕਾਰ ਹੈ, ਵੀ ਇਹ ਚੁਟਕਲੇ ਹੀ ਸੁਣਾ ਸਕਦੇ ਆ, ਕਾਰਵਾਈ ਇਹਨਾਂ ਤੋਂ ਕੋਈ ਨਹੀਂ ਹੁੰਦੀ। ਸਿਕਿਉਰਿਟੀ ਦੀ ਗੱਲ ਕਰ ਲਓ ਤਾਂ ਦੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਹੋ ਸਾਡੇ ਭਗਵੰਤ ਮਾਨ ਸਾਹਿਬ ਕਿੰਨੀ ਸਿਕਿਉਰਿਟੀ ਲੈ ਕੇ ਚੱਲਦੇ ਨੇ। ਤੁਸੀਂ ਉਹਨਾਂ ਦੇ ਧਰਮ ਪਤਨੀ ਜੀ ਦੀ ਦੇਖ ਲਓ, ਉਹਨਾਂ ਦੇ ਮਾਤਾ ਜੀ ਦੀ ਦੇਖ ਲਓ, ਉਹਨਾਂ ਦੇ ਸਿਸਟਰ ਦੀ ਦੇਖ ਲਓ, ਤੇ ਕਿੰਨੀਆਂ ਕਿੰਨੀਆਂ ਸਿਕਿਉਰਿਟੀਆਂ ਲੈ ਕੇ ਚੱਲਦੇ ਆ। ਜਿਹੜੇ ਇਹ ਪਹਿਲਾਂ ਹਰਸਿਮਰਤ ਕੌਰ ਬਾਦਲ ਜੀ ਐਮਪੀ ਸੀ, ਉਹਨਾਂ ਤੇ ਤੰਜ ਕੱਸਦੇ ਸੀ ਵੀ ਸਿਕਿਉਰਿਟੀ ਲੈ ਕੇ ਫਿਰਦੇ ਆ, ਤੇ ਇਹਨਾਂ ਦੇ ਧਰਮ ਪਤਨੀ ਮਾਤਾ ਜੀ, ਤੇ ਇਹਨਾਂ ਕੋਲ ਤਾਂ ਕੋਈ ਅਹੁਦਾ ਨਹੀਂ ਹੈ, ਇਹ ਵੀ ਅੱਜ 50-50 ਗੱਡੀਆਂ ਲੈ ਕੇ ਚੱਲ ਰਹੇ ਆ। ਤੇ ਪੰਜਾਬ ਦੇ ਲੋਕ ਬੜੀ ਜਲਦੀ ਸਮਝ ਚੁੱਕੇ ਨੇ ਵੀ ਇਹਨਾਂ ਦੇ ਪੱਲੇ ਕੁਛ ਨਹੀਂ ਹੈ, ਨਾ ਇਹਨਾਂ ਨੇ ਕੋਈ ਲੋਕ ਭਲਾਈ ਦੇ ਕੰਮ ਕੰਨੀ ਆਣਾ, ਨਾ ਕੁਛ ਹੈ। ਵੀ ਜਿਹੜੇ ਝੂਠ ਬੋਲ ਕੇ ਸਰਕਾਰ ਬਣਾਈ ਸੀ, ਅੱਜ ਉਹ ਲੋਕਾਂ ਦੀ ਕਚਹਿਰੀਆਂ 'ਚ ਜਾ ਰਹੇ ਨੇ। ਤੁਸੀਂ ਦੇਖ ਲਓ ਇਹਨਾਂ ਦੇ ਕੈਂਡੀਡੇਟਾਂ ਨੂੰ ਲੋਕ ਸਵਾਲ ਕਰ ਰਹੇ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਲੋਕ ਉਹ ਲੀਡਰਾਂ ਨੂੰ ਸਵਾਲ ਕਰਿਆ ਕਰੋ। ਅੱਜ ਜਦੋਂ ਸਵਾਲ ਕਰਦੇ ਨੇ, ਤੁਸੀਂ ਇੱਕ ਪਿੱਛੇ ਹੀ ਵੀਡੀਓ ਦੇਖੀ ਹੋਣੀ, ਅਨੰਦਪੁਰ ਸਾਹਿਬ ਦਾ ਰੋਡ ਸ਼ੋਅ ਚੱਲਦਾ ਸੀ, ਇੱਕ ਨੌਜਵਾਨ ਨੇ ਸਵਾਲ ਕਰਨ ਲਈ ਅੱਗੇ ਆਇਆ, ਉਹਨੂੰ 15 ਮੁਲਾਜ਼ਮਾਂ ਵੱਲੋਂ, ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟਿਆ ਗਿਆ। ਅੱਜ ਇਹਨਾਂ ਕੋਲ ਜਵਾਬ ਨਹੀਂ ਹੈ ਜਿਹੜੀਆਂ ਗੱਲਾਂ ਕਰਦੇ ਸੀ। ਜੇ ਲੋਕ ਆਮ ਸਵਾਲ ਪੁੱਛਦੇ ਨਾ, ਅੱਜ ਇਹਨਾਂ ਕੋਲ ਜਵਾਬ ਦੇਣ ਨੂੰ ਕੁਝ ਹੈ ਨਹੀਂ, ਤਾਂ ਕਰਕੇ ਇਹ ਲੋਕਾਂ ਨੂੰ ਕੁੱਟ ਰਹੇ ਨੇ। ਤੇ ਲੋਕ ਬੜੀ ਜਲਦੀ ਸਮਝ ਚੁੱਕੇ ਨੇ ਵੀ ਇਹਨਾਂ ਦੇ ਪੱਲੇ ਕੁਝ ਨਹੀਂ ਹੈ। ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਅੱਜ ਲੋਕ ਉਹਨੂੰ ਯਾਦ ਕਰ ਰਹੇ ਨੇ ਦੁਬਾਰਾ। ਤੇ ਤੁਸੀਂ ਦੇਖ ਲਓ, ਆਉਣ ਵਾਲੇ ਥੋੜੇ ਦਿਨ ਰਹਿ ਗਏ ਜੀ, 1 ਤਰੀਕ ਨੂੰ ਵੋਟਾਂ ਪੈ ਜਾਣੀਆਂ, 4 ਨੂੰ ਰਿਜ਼ਲਟ ਆ ਜਾਣਾ, ਤਾਂ ਤੁਹਾਡੇ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਬੈਂਕ ਦੇ ਵਿੱਚ ਬੜਾ ਵਾਧਾ ਹੋਣ ਜਾ ਰਿਹਾ। ਤੇ ਇਹਨਾਂ ਦੇ ਤੁਸੀਂ ਦੇਖਣਾ ਬਹੁਤ ਹੀ ਵੱਧ ਮਾਤਰਾ ਦੇ ਵਿੱਚ ਕੈਂਡੀਡੇਟ ਜਿਹੜੇ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਣਗੇ ਦਿੱਲੀ ਵਿੱਚ।
ਸੋ ਇਹ ਸੀ ਗੱਲਬਾਤ ਬੜੇ ਤੇਜ਼ ਤਰਾਰ ਤੇ ਨਿਧੜਕ ਸਾਡੇ ਨੌਜਵਾਨ ਆਗੂ ਆਕਾਸ਼ ਬਾਕਸਰ ਦੇ ਨਾਲ। ਜੇ ਅਸੀਂ ਗੱਲ ਪਿੱਛੇ ਸਾਰੇ ਕੀਤੇ ਸਮੇਂ ਦੀ ਸਟਾਰਟਿੰਗ ਤੇ ਵੀ ਗੱਲ ਕੀਤੀ ਸੀ ਵੀ ਇਸ ਨੌਜਵਾਨ ਵੱਲੋਂ ਬੜੇ ਲੋਕ ਮੁੱਦੇ ਚੱਕੇ ਜਾਂਦੇ ਨੇ ਤੇ ਧਰਤੀ ਨਾਲ ਜੁੜਿਆ ਹੋਇਆ ਨੌਜਵਾਨ ਹੈ, ਤੇ ਅੱਜ ਬੜੀ ਖੁੱਲ੍ਹ ਕੇ ਗੱਲਬਾਤ ਵੱਖ-ਵੱਖ ਪਾਰਟੀਆਂ ਬਾਰੇ ਵੀ ਹੋਈ ਹੈ। ਉਮੀਦ ਹੈ ਇਹਨਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਬੜੀ ਵੱਡੀ ਜਿੱਤ ਪ੍ਰਾਪਤ ਕਰੇਗਾ ਤੇ ਦਿਨ ਵੀ ਬਹੁਤ ਥੋੜੇ ਰਹਿ ਗਏ ਨੇ, ਆਪਾਂ ਵੀ ਸਾਰੇ ਦੇਖਾਂਗੇ, 1 ਤਰੀਕ ਨੂੰ ਵੋਟਾਂ ਹੋਣੀਆਂ ਨੇ ਤੇ ਚਾਰ ਰਿਜ਼ਲਟ ਆ ਜਾਣੇ ਨੇ। ਪਰ ਜੋ ਵੀ ਹੋਵੇਗਾ, ਜੋ ਪੰਜਾਬ ਦੇ ਹਿੱਤ ਦੀ ਗੱਲ ਕਰਨਗੇ, ਅਸੀਂ ਇਹੀ ਦੁਆ ਕਰਦੇ ਹਾਂ ਵੀ ਪਾਰਟੀ ਕੋਈ ਵੀ ਆਵੇ, ਪਰ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੀ ਤੇ ਪੰਜਾਬੀ ਦੀ ਗੱਲ ਜ਼ਰੂਰ ਕਰੇ। ਜੈ ਹਿੰਦ, ਜੈ ਭਾਰਤ।